ਜਿਹੜਾ ਆਪਣਾ ਧਰਨਾ ਲੱਗਿਆ ਡੱਬਵਾਲੀ ਬਾਰਡਰ ਤੇ, ਉਸ ਦੇ ਵਿੱਚੋਂ ਸਿੱਧਾ ਨਾਕੇ ਵਿੱਚ ਦੀ ਜਿਹੜਾ ਟਰੱਕ ਹੈ ਇਹ ਅੱਗੇ ਟੱਪ ਗਿਆ ਸੀਗਾ। ਜਦੋਂ ਇਹਨੂੰ ਘੇਰਿਆ ਤਾਂ ਜਿਹੜਾ ਉਹ ਸ਼ਰਾਬ ਦਾ ਇਹ ਕਹਿੰਦੇ ਵੀ ਟਰੱਕ ਇਹਦੇ ਵਿੱਚ ਸ਼ਰਾਬ ਹੈ ਤੇ ਜਿਹੜੇ ਡਰਾਈਵਰ ਸੀ ਉਹਦੀ ਸ਼ਰਾਬ ਪੀਤੀ ਸੀ। ਉਸ ਕਰਕੇ ਉਹਨਾਂ ਨੂੰ ਜਦੋਂ ਰੌਲਾ ਪਿਆ ਰੋਕ ਲਿਆ ਸੀ, ਰੋਕ ਕੇ ਉਹਦੀ ਚਾਬੀ ਫੜ ਕੇ ਥੱਲੇ ਉਤਾਰ ਲਿਆ। ਉਸ ਤੋਂ ਬਾਅਦ ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਤਾ ਸੀ ਚੌਂਕੀ ਦੇ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਜਿਹੜਾ ਇਹਨਾਂ ਦੀ ਜਾਇਜ਼ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਜੋ ਵੀ ਮਤਲਬ ਪ੍ਰਸ਼ਾਸਨ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਜਿੰਨਾ ਇਹਨਾਂ ਨੇ ਗਲਤ ਲਗਾਈ ਹੈਗਾ, ਰੌਂਡ ਸਾਈਕਲ ਲੱਗਿਆ, ਉੱਥੇ ਬੰਦੇ ਮਰ ਸਕਦੇ ਸੀ ਜਾਂ ਕੋਈ ਹੋਰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਕਰਾਉਣ ਦੇ ਲਈ ਇੱਥੇ ਚੌਂਕੀ 'ਚ ਅਸੀਂ ਲਿਆਏ ਇਹਨਾਂ ਨੂੰ।
ਇਹ ਸਾਡਾ 20 ਤਰੀਕ ਤੋਂ ਮੋਰਚਾ ਚੱਲ ਰਿਹਾ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ। ਤੇ ਜਦੋਂ ਉੱਥੇ ਅਸੀਂ ਮੋਰਚੇ ਦੇ ਉੱਤੇ ਬੈਠੇ ਸੀਗੇ ਤੇ ਉੱਥੋਂ ਇੱਕ ਗੱਡੀ ਆਈ ਤੇ ਉਹਨੇ ਕਿਸਾਨਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਪੂਰੀ, ਤੇ ਉਹ ਪੂਰੀ ਜਦੋਜਹਿਦ ਦੇ ਨਾਲ ਜਦੋਂ ਇਹਨੂੰ ਰੋਕਿਆ ਤਾਂ ਜਦੋਂ ਇਹਦੇ ਰੋਕ ਕੇ ਵੇਖਿਆ, ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪੂਰੀ ਦੋਨੇ ਡਰਾਈਵਰਾਂ ਦੀ। ਤੇ ਜਦੋਂ ਉਹਦੇ ਵਿੱਚ ਵੇਖਿਆ ਵੀ ਗੱਡੀ ਦੇ ਵਿੱਚ ਕੀ ਹੈ, ਗੱਡੀ ਦੇ ਵਿੱਚ ਸ਼ਰਾਬ ਲੱਦੀ ਹੋਈ ਸੀ। ਤੇ ਹੁਣ ਇੱਥੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਵੀ ਆਏ ਨੇ ਤੇ ਸੰਗਤ ਤੋਂ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਨੇ, ਭਾਟੀ ਸਾਹਿਬ। ਤੇ ਅਸੀਂ ਤਾਂ ਇਹੀ ਆਨੇ ਵੀ ਕੋਈ ਇਨਸਾਫ ਕੀਤਾ ਜਾਵੇ, ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਇਹਨਾਂ ਤੋਂ।
ਖਾਸਾ ਜਿਹੜਾ ਡਿਸਟ੍ਰਿਕਟ ਤੋਂ ਭਰਿਆ ਹੋਇਆ ਤੇ ਇਹਨੇ ਜੈਪੁਰ ਜਾਣਾ। ਇਹ ਟਰੱਕ ਅੱਗੇ ਜਿਹੜਾ ਮੁੜਨਾ ਸੀ, ਬਾਈਪਾਸ ਤੋਂ ਮੁੜਨਾ ਸੀ ਸੱਜੇ ਹੱਥ ਤੇ ਸਿੱਧਾ ਚੱਲ ਗਿਆ ਸੀ ਤੇ ਮੋਰਚਾ ਚੱਲਣ ਲੱਗਿਆ ਹੋਇਆ। ਅੱਗੇ ਮੋਰਚਾ ਕਿਸਾਨਾਂ ਰੋਕ ਲਿਆ ਸੀ, ਹੁਣ ਇਹ ਟਰੱਕ ਰੋਕਿਆ ਹੋਇਆ। ਐਕਸਾਈਜ਼ ਮਹਿਕਮੇ ਵਾਲੇ ਆ ਰਹੇ ਆ, ਇਹਨੂੰ ਚੈੱਕ ਕਰਨ ਤੋਂ ਬਾਅਦ ਜੋ ਬਣਦੀ ਦੇਖਾਂਗੇ ਵੀ ਕੀ ਕੁਛ ਲੋੜ ਹੈ ਤੇ ਉਹ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਰੇ ਸ਼ਰਾਬ ਲੋਡ ਕਰੀ ਹੋਈ ਹੈ?
ਹਾਂ, ਸ਼ਰਾਬ ਲੋਡ ਕੀਤੀ ਹੋਈ।
ਕਿੱਥੇ ਜਾਣਾ ਸੀ ਅੱਗੇ?
ਇਹਨੇ ਜੈਪੁਰ ਜਾਣਾ ਸੀ। ਉਹ ਬਿਲਡਿੰਗਾਂ ਵਗੈਰਾ ਹੈਗੀਆਂ, ਉਹ ਐਕਸਾਈਜ਼ ਮਹਿਕਮਾ ਸੀ ਬੁਲਾਇਆ ਹੋਇਆ, ਉਹ ਚੈੱਕ ਕਰਨਗੇ। ਚੈੱਕ ਕਰਨ ਤੋਂ ਬਾਅਦ ਜੋ ਵੀ ਹੋਗਾ ਉਹ ਦੇਖਿਆ ਜਾਊਗਾ।
ਇਹ ਜਿਹੜਾ ਆਪਣਾ ਧਰਨਾ ਲੱਗਿਆ ਡੱਬਵਾਲੀ ਬਾਰਡਰ ਤੇ, ਉਸ ਦੇ ਵਿੱਚੋਂ ਸਿੱਧਾ ਨਾਕੇ ਵਿੱਚ ਦੀ ਜਿਹੜਾ ਟਰੱਕ ਹੈ ਇਹ ਅੱਗੇ ਟੱਪ ਗਿਆ ਸੀਗਾ। ਜਦੋਂ ਇਹਨੂੰ ਘੇਰਿਆ ਤਾਂ ਜਿਹੜਾ ਉਹ ਸ਼ਰਾਬ ਦਾ ਇਹ ਕਹਿੰਦੇ ਵੀ ਟਰੱਕ ਇਹਦੇ ਵਿੱਚ ਸ਼ਰਾਬ ਹੈ ਤੇ ਜਿਹੜੇ ਡਰਾਈਵਰ ਸੀ ਉਹਦੀ ਸ਼ਰਾਬ ਪੀਤੀ ਸੀ। ਉਸ ਕਰਕੇ ਉਹਨਾਂ ਨੂੰ ਜਦੋਂ ਰੌਲਾ ਪਿਆ ਰੋਕ ਲਿਆ ਸੀ, ਰੋਕ ਕੇ ਉਹਦੀ ਚਾਬੀ ਫੜ ਕੇ ਥੱਲੇ ਉਤਾਰ ਲਿਆ। ਉਸ ਤੋਂ ਬਾਅਦ ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਤਾ ਸੀ ਚੌਂਕੀ ਦੇ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਜਿਹੜਾ ਇਹਨਾਂ ਦੀ ਜਾਇਜ਼ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਜੋ ਵੀ ਮਤਲਬ ਪ੍ਰਸ਼ਾਸਨ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਜਿੰਨਾ ਇਹਨਾਂ ਨੇ ਗਲਤ ਲਗਾਈ ਹੈਗਾ, ਰੌਂਡ ਸਾਈਕਲ ਲੱਗਿਆ, ਉੱਥੇ ਬੰਦੇ ਮਰ ਸਕਦੇ ਸੀ ਜਾਂ ਕੋਈ ਹੋਰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਕਰਾਉਣ ਦੇ ਲਈ ਇੱਥੇ ਚੌਂਕੀ 'ਚ ਅਸੀਂ ਲਿਆਏ ਇਹਨਾਂ ਨੂੰ।
ਇਹ ਸਾਡਾ 20 ਤਰੀਕ ਤੋਂ ਮੋਰਚਾ ਚੱਲ ਰਿਹਾ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ। ਤੇ ਜਦੋਂ ਉੱਥੇ ਅਸੀਂ ਮੋਰਚੇ ਦੇ ਉੱਤੇ ਬੈਠੇ ਸੀਗੇ ਤੇ ਉੱਥੋਂ ਇੱਕ ਗੱਡੀ ਆਈ ਤੇ ਉਹਨੇ ਕਿਸਾਨਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਪੂਰੀ, ਤੇ ਉਹ ਪੂਰੀ ਜਦੋਜਹਿਦ ਦੇ ਨਾਲ ਜਦੋਂ ਇਹਨੂੰ ਰੋਕਿਆ ਤਾਂ ਜਦੋਂ ਇਹਦੇ ਰੋਕ ਕੇ ਵੇਖਿਆ, ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪੂਰੀ ਦੋਨੇ ਡਰਾਈਵਰਾਂ ਦੀ। ਤੇ ਜਦੋਂ ਉਹਦੇ ਵਿੱਚ ਵੇਖਿਆ ਵੀ ਗੱਡੀ ਦੇ ਵਿੱਚ ਕੀ ਹੈ, ਗੱਡੀ ਦੇ ਵਿੱਚ ਸ਼ਰਾਬ ਲੱਦੀ ਹੋਈ ਸੀ। ਤੇ ਹੁਣ ਇੱਥੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਵੀ ਆਏ ਨੇ ਤੇ ਸੰਗਤ ਤੋਂ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਨੇ, ਭਾਟੀ ਸਾਹਿਬ। ਤੇ ਅਸੀਂ ਤਾਂ ਇਹੀ ਆਨੇ ਵੀ ਕੋਈ ਇਨਸਾਫ ਕੀਤਾ ਜਾਵੇ, ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਇਹਨਾਂ ਤੋਂ।
ਖਾਸਾ ਜਿਹੜਾ ਡਿਸਟ੍ਰਿਕਟ ਤੋਂ ਭਰਿਆ ਹੋਇਆ ਤੇ ਇਹਨੇ ਜੈਪੁਰ ਜਾਣਾ। ਇਹ ਟਰੱਕ ਅੱਗੇ ਜਿਹੜਾ ਮੁੜਨਾ ਸੀ ਬਾਈਪਾਸ ਤੋਂ ਮੁੜਨਾ ਸੀ ਸੱਜੇ ਹੱਥ ਤੇ ਸਿੱਧਾ ਚਲਾ ਗਿਆ ਸੀ ਤੇ ਮੋਰਚਾ ਚੱਲਣ ਲੱਗਿਆ ਹੋਇਆ। ਅੱਗੇ ਮੋਰਚਾ ਕਿਸਾਨਾਂ ਰੋਕ ਲਿਆ ਸੀ, ਹੁਣ ਇਹ ਟਰੱਕ ਰੋਕਿਆ ਹੋਇਆ। ਐਕਸਾਈਜ਼ ਮਹਿਕਮੇ ਵਾਲੇ ਆ ਰਹੇ ਆ, ਇਹਨੂੰ ਚੈੱਕ ਕਰਨ ਤੋਂ ਬਾਅਦ ਜੋ ਬਣਦੀ ਉਹ ਦੇਖਾਂਗੇ ਤੇ ਵੀ ਕੀ ਕੁਛ ਲੋੜ ਹੈ ਤੇ ਉਹ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਰੇ ਸ਼ਰਾਬ ਲੋਡ ਕਰੀ ਹੋਈ ਹੈ?
ਹਾਂ, ਸ਼ਰਾਬ ਲੋਡ ਕੀਤੀ ਹੋਈ।
ਕਿੱਥੇ ਜਾਣਾ ਸੀ ਅੱਗੇ?
ਇਹਨੇ ਜੈਪੁਰ ਜਾਣਾ ਸੀ, ਉਹ ਬਿਲਡਿੰਗਾਂ ਵਗੈਰਾ ਹੈਗੀਆਂ, ਉਹ ਐਕਸਾਈਜ਼ ਮਹਿਕਮਾ ਸੀ ਬੁਲਾਇਆ ਹੋਇਆ, ਉਹ ਚੈੱਕ ਕਰਨਗੇ, ਚੈੱਕ ਕਰਨ ਤੋਂ ਬਾਅਦ ਜੋ ਵੀ ਹੋਗਾ ਉਹ ਦੇਖਿਆ ਜਾਊਗਾ।
ਇਹ ਜਿਹੜਾ ਆਪਣਾ ਧਰਨਾ ਲੱਗਿਆ ਡੱਬਵਾਲੀ ਬਾਰਡਰ ਤੇ, ਉਸ ਦੇ ਵਿੱਚੋਂ ਸਿੱਧਾ ਨਾਕੇ ਵਿੱਚ ਦੀ ਜਿਹੜਾ ਟਰੱਕ ਹੈ ਇਹ ਅੱਗੇ ਟੱਪ ਗਿਆ ਸੀਗਾ। ਜਦੋਂ ਇਹਨੂੰ ਘੇਰਿਆ ਤਾਂ ਜਿਹੜਾ ਉਹ ਸ਼ਰਾਬ ਦਾ ਇਹ ਕਹਿੰਦੇ ਵੀ ਟਰੱਕ ਇਹਦੇ ਵਿੱਚ ਸ਼ਰਾਬ ਹੈ ਤੇ ਜਿਹੜੇ ਡਰਾਈਵਰ ਸੀ ਉਹਦੀ ਸ਼ਰਾਬ ਪੀਤੀ ਸੀ। ਉਸ ਕਰਕੇ ਉਹਨਾਂ ਨੂੰ ਜਦੋਂ ਰੌਲਾ ਪਿਆ ਰੋਕ ਲਿਆ ਸੀ, ਰੋਕ ਕੇ ਉਹਦੀ ਚਾਬੀ ਫੜ ਕੇ ਥੱਲੇ ਉਤਾਰ ਲਿਆ। ਉਸ ਤੋਂ ਬਾਅਦ ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਤਾ ਸੀ ਚੌਂਕੀ ਦੇ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਜਿਹੜਾ ਇਹਨਾਂ ਦੀ ਜਾਇਜ਼ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਜੋ ਵੀ ਮਤਲਬ ਪ੍ਰਸ਼ਾਸਨ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਜਿੰਨਾ ਇਹਨਾਂ ਨੇ ਗਲਤ ਲਗਾਈ ਹੈਗਾ, ਰੌਂਡ ਸਾਈਕਲ ਲੱਗਿਆ, ਉੱਥੇ ਬੰਦੇ ਮਰ ਸਕਦੇ ਸੀ ਜਾਂ ਕੋਈ ਹੋਰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਕਰਾਉਣ ਦੇ ਲਈ ਇੱਥੇ ਚੌਂਕੀ 'ਚ ਅਸੀਂ ਲਿਆਏ ਇਹਨਾਂ ਨੂੰ।
ਇਹ ਸਾਡਾ 20 ਤਰੀਕ ਤੋਂ ਮੋਰਚਾ ਚੱਲ ਰਿਹਾ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ। ਤੇ ਜਦੋਂ ਉੱਥੇ ਅਸੀਂ ਮੋਰਚੇ ਦੇ ਉੱਤੇ ਬੈਠੇ ਸੀਗੇ ਤੇ ਉੱਥੋਂ ਇੱਕ ਗੱਡੀ ਆਈ ਤੇ ਉਹਨੇ ਕਿਸਾਨਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਪੂਰੀ, ਤੇ ਉਹ ਪੂਰੀ ਜਦੋਜਹਿਦ ਦੇ ਨਾਲ ਜਦੋਂ ਇਹਨੂੰ ਰੋਕਿਆ ਤਾਂ ਜਦੋਂ ਇਹਦੇ ਰੋਕ ਕੇ ਵੇਖਿਆ, ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪੂਰੀ ਦੋਨੇ ਡਰਾਈਵਰਾਂ ਦੀ। ਤੇ ਜਦੋਂ ਉਹਦੇ ਵਿੱਚ ਵੇਖਿਆ ਵੀ ਗੱਡੀ ਦੇ ਵਿੱਚ ਕੀ ਹੈ, ਗੱਡੀ ਦੇ ਵਿੱਚ ਸ਼ਰਾਬ ਲੱਦੀ ਹੋਈ ਸੀ। ਤੇ ਹੁਣ ਇੱਥੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਵੀ ਆਏ ਨੇ ਤੇ ਸੰਗਤ ਤੋਂ SHO ਸਾਹਿਬ ਵੀ ਇੱਥੇ ਪਹੁੰਚੇ ਨੇ, ਭਾਟੀ ਸਾਹਿਬ। ਤੇ ਅਸੀਂ ਤਾਂ ਇਹੀ ਆਨੇ ਵੀ ਕੋਈ ਇਨਸਾਫ ਕੀਤਾ ਜਾਵੇ, ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਇਹਨਾਂ ਤੋਂ।
ਖਾਸਾ ਜਿਹੜਾ ਡਿਸਟ੍ਰਿਕਟ ਤੋਂ ਭਰਿਆ ਹੋਇਆ ਤੇ ਇਹਨੇ ਜੈਪੁਰ ਜਾਣਾ। ਇਹ ਟਰੱਕ ਅੱਗੇ ਜਿਹੜਾ ਮੁੜਨਾ ਸੀ ਬਾਈਪਾਸ ਤੋਂ ਮੁੜਨਾ ਸੀ ਸੱਜੇ ਹੱਥ ਤੇ ਸਿੱਧਾ ਚਲਾ ਗਿਆ ਸੀ ਤੇ ਮੋਰਚਾ ਚੱਲਣ ਲੱਗਿਆ ਹੋਇਆ। ਅੱਗੇ ਮੋਰਚਾ ਕਿਸਾਨਾਂ ਰੋਕ ਲਿਆ ਸੀ, ਹੁਣ ਇਹ ਟਰੱਕ ਰੋਕਿਆ ਹੋਇਆ। ਐਕਸਾਈਜ਼ ਮਹਿਕਮੇ ਵਾਲੇ ਆ ਰਹੇ ਆ, ਇਹਨੂੰ ਚੈੱਕ ਕਰਨ ਤੋਂ ਬਾਅਦ ਜੋ ਬਣਦੀ ਉਹ ਦੇਖਾਂਗੇ ਤੇ ਵੀ ਕੀ ਕੁਛ ਲੋੜ ਹੈ ਤੇ ਉਹ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਰੇ ਸ਼ਰਾਬ ਲੋਡ ਕਰੀ ਹੋਈ ਹੈ?
ਹਾਂ, ਸ਼ਰਾਬ ਲੋਡ ਕੀਤੀ ਹੋਈ।
ਕਿੱਥੇ ਜਾਣਾ ਸੀ ਅੱਗੇ?
ਇਹਨੇ ਜੈਪੁਰ ਜਾਣਾ ਸੀ, ਉਹ ਬਿਲਡਿੰਗਾਂ ਵਗੈਰਾ ਹੈਗੀਆਂ, ਉਹ ਐਕਸਾਈਜ਼ ਮਹਿਕਮਾ ਸੀ ਬੁਲਾਇਆ ਹੋਇਆ, ਉਹ ਚੈੱਕ ਕਰਨਗੇ, ਚੈੱਕ ਕਰਨ ਤੋਂ ਬਾਅਦ ਜੋ ਵੀ ਹੋਗਾ ਉਹ ਦੇਖਿਆ ਜਾਊਗਾ।
ਇਹ ਜਿਹੜਾ ਆਪਣਾ ਧਰਨਾ ਲੱਗਿਆ ਡੱਬਵਾਲੀ ਬਾਰਡਰ ਤੇ, ਉਸ ਦੇ ਵਿੱਚੋਂ ਸਿੱਧਾ ਨਾਕੇ ਵਿੱਚ ਦੀ ਜਿਹੜਾ ਟਰੱਕ ਹੈ ਇਹ ਅੱਗੇ ਟੱਪ ਗਿਆ ਸੀਗਾ। ਜਦੋਂ ਇਹਨੂੰ ਘੇਰਿਆ ਤਾਂ ਜਿਹੜਾ ਉਹ ਸ਼ਰਾਬ ਦਾ ਇਹ ਕਹਿੰਦੇ ਵੀ ਟਰੱਕ ਇਹਦੇ ਵਿੱਚ ਸ਼ਰਾਬ ਹੈ ਤੇ ਜਿਹੜੇ ਡਰਾਈਵਰ ਸੀ ਉਹਦੀ ਸ਼ਰਾਬ ਪੀਤੀ ਸੀ। ਉਸ ਕਰਕੇ ਉਹਨਾਂ ਨੂੰ ਜਦੋਂ ਰੌਲਾ ਪਿਆ ਰੋਕ ਲਿਆ ਸੀ, ਰੋਕ ਕੇ ਉਹਦੀ ਚਾਬੀ ਫੜ ਕੇ ਥੱਲੇ ਉਤਾਰ ਲਿਆ। ਉਸ ਤੋਂ ਬਾਅਦ ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਤਾ ਸੀ ਚੌਂਕੀ ਦੇ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਜਿਹੜਾ ਇਹਨਾਂ ਦੀ ਜਾਇਜ਼ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਜੋ ਵੀ ਮਤਲਬ ਪ੍ਰਸ਼ਾਸਨ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਜਿੰਨਾ ਇਹਨਾਂ ਨੇ ਗਲਤ ਲਗਾਈ ਹੈਗਾ, ਰੌਂਡ ਸਾਈਕਲ ਲੱਗਿਆ, ਉੱਥੇ ਬੰਦੇ ਮਰ ਸਕਦੇ ਸੀ ਜਾਂ ਕੋਈ ਹੋਰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਕਰਾਉਣ ਦੇ ਲਈ ਇੱਥੇ ਚੌਂਕੀ 'ਚ ਅਸੀਂ ਲਿਆਏ ਇਹਨਾਂ ਨੂੰ।
ਇਹ ਸਾਡਾ 20 ਤਰੀਕ ਤੋਂ ਮੋਰਚਾ ਚੱਲ ਰਿਹਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ। ਤੇ ਜਦੋਂ ਉੱਥੇ ਅਸੀਂ ਮੋਰਚੇ ਦੇ ਉੱਤੇ ਬੈਠੇ ਸੀਗੇ ਤੇ ਉੱਥੋਂ ਇੱਕ ਗੱਡੀ ਆਈ ਤੇ ਉਹਨੇ ਕਿਸਾਨਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਪੂਰੀ, ਤੇ ਉਹ ਪੂਰੀ ਜਦੋਜਹਿਦ ਦੇ ਨਾਲ ਜਦੋਂ ਇਹਨੂੰ ਰੋਕਿਆ ਤਾਂ ਜਦੋਂ ਇਹਦੇ ਰੋਕ ਕੇ ਵੇਖਿਆ, ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪੂਰੀ ਦੋਨੇ ਡਰਾਈਵਰਾਂ ਦੀ। ਤੇ ਜਦੋਂ ਉਹਦੇ ਵਿੱਚ ਵੇਖਿਆ ਵੀ ਗੱਡੀ ਦੇ ਵਿੱਚ ਕੀ ਹੈ, ਗੱਡੀ ਦੇ ਵਿੱਚ ਸ਼ਰਾਬ ਲੱਦੀ ਹੋਈ ਸੀ। ਤੇ ਹੁਣ ਇੱਥੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਵੀ ਆਏ ਨੇ ਤੇ ਸੰਗਤ ਤੋਂ SHO ਸਾਹਿਬ ਵੀ ਇੱਥੇ ਪਹੁੰਚੇ ਨੇ, ਭਾਟੀ ਸਾਹਿਬ। ਤੇ ਅਸੀਂ ਤਾਂ ਇਹੀ ਆਨੇ ਵੀ ਕੋਈ ਇਨਸਾਫ ਕੀਤਾ ਜਾਵੇ, ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਇਹਨਾਂ ਤੋਂ।
ਖਾਸਾ ਜਿਹੜਾ ਡਿਸਟ੍ਰਿਕਟ ਤੋਂ ਭਰਿਆ ਹੋਇਆ ਤੇ ਇਹਨੇ ਜੈਪੁਰ ਜਾਣਾ ਹੈ। ਇਹ ਟਰੱਕ ਅੱਗੇ ਜਿਹੜਾ ਮੁੜਨਾ ਸੀ ਬਾਈਪਾਸ ਤੋਂ ਮੁੜਨਾ ਸੀ ਸੱਜੇ ਹੱਥ ਤੇ ਸਿੱਧਾ ਚਲਾ ਗਿਆ ਸੀ ਤੇ ਮੋਰਚਾ ਚੱਲਣ ਲੱਗਿਆ ਹੋਇਆ। ਅੱਗੇ ਮੋਰਚਾ ਕਿਸਾਨਾਂ ਰੋਕ ਲਿਆ ਸੀ, ਹੁਣ ਇਹ ਟਰੱਕ ਰੋਕਿਆ ਹੋਇਆ। ਐਕਸਾਈਜ਼ ਮਹਿਕਮੇ ਵਾਲੇ ਆ ਰਹੇ ਆ, ਇਹਨੂੰ ਚੈੱਕ ਕਰਨ ਤੋਂ ਬਾਅਦ ਜੋ ਬਣਦੀ ਉਹ ਦੇਖਾਂਗੇ ਤੇ ਵੀ ਕੀ ਕੁਛ ਲੋੜ ਹੈ ਤੇ ਉਹ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਰੇ ਸ਼ਰਾਬ ਲੋਡ ਕਰੀ ਹੋਈ ਹੈ?
ਹਾਂ, ਸ਼ਰਾਬ ਲੋਡ ਕੀਤੀ ਹੋਈ।
ਕਿੱਥੇ ਜਾਣਾ ਸੀ ਅੱਗੇ?
ਇਹਨੇ ਜੈਪੁਰ ਜਾਣਾ ਸੀਗਾ। ਉਹ ਬਿਲਡਿੰਗਾਂ ਵਗੈਰਾ ਹੈਗੀਆਂ, ਉਹ ਐਕਸਾਈਜ਼ ਮਹਿਕਮਾ ਸੀ ਬੁਲਾਇਆ ਹੋਇਆ, ਉਹ ਚੈੱਕ ਕਰਨਗੇ। ਚੈੱਕ ਕਰਨ ਤੋਂ ਬਾਅਦ ਜੋ ਵੀ ਹੋਗਾ ਉਹ ਦੇਖਿਆ ਜਾਊਗਾ।